ਉਹ ਜੇਲ੍ਹ 'ਚੋਂ ਬੈਠ ਕੇ ਕਿਉਂ ਨਹੀਂ ਆਪਣੀ MP ship ਚਲਾ ਸਕਦਾ? ਹੁਣ ਚਲਾਉਣ ਦਾ ਰਾਈਟ ਆ, ਜਿਹਨੂੰ ਮਰਜ਼ੀ ਮਿਲੇ, ਜਿਹਦੇ ਨਾਲ ਮਰਜ਼ੀ ਗੱਲ ਕਰੇ। ਜੇ ਕੇਜਰੀਵਾਲ ਨੂੰ ਸਾਰੇ ਮਿਲਦੇ ਆ ਤੇ ਫਿਰ ਉਹਨੂੰ ਕਿਉਂ ਨਹੀਂ ਮਿਲਦੇ? ਫਿਰ
NSA ਲੱਗੀ ਹੈ ਕੇਜਰੀਵਾਲ ਤੇ, NSA ਨਹੀਂ ਲੱਗੀ।
ਉਹ NSA ਕੀ ਹੁੰਦੀ ਹੈ ਜੀ? ਕਾਨੂੰਨ ਤਾਂ ਇੱਕੋ ਹੀ ਹੈ। ਕੀ ਹੈ NSA? ਕੀ ਚੀਜ਼ ਹੈ? ਉਹਨੇ ਕੀ ਕੀਤਾ? NSA ਤੇ ਲੱਗੀ ਗਲਤ ਹੈ। ਇਹ ਦੂਜੇ ਜਦੋਂ ਕਿਸਾਨਾਂ ਤੇ NSA ਲਾਤੀ ਸੀ, ਇੱਕ ਦਿਨ ਲਾਤੀ ਸੀ ਨੀ ਖੱਟੜ ਨੇ, ਜਦੋਂ ਬਾਬਾ ਅਗਲੇ ਦਿਨ ਤੋਂ ਟੁੱਟ ਗਈ ਹੈ। ਤੇ ਕੀ ਇਹ ਨਹੀਂ ਟੁੱਟ ਸਕਦੀ? ਜੇ ਕਿਸਾਨਾਂ ਤੇ ਸਵੇਰੇ ਲਾਉਣੇ ਆ, ਸ਼ਾਮ ਨੂੰ ਟੁੱਟ ਜਾਂਦੀ ਹੈ ਵੀ ਹਾਂ ਵੀ ਸੜਕਾਂ ਜਾਮ ਹੋ ਜੂ। ਜੇ ਉਹ ਖਾਲਸਾ ਰਾਜ ਦੀ ਗੱਲ ਨਾ ਕਰਦਾ, ਅੰਦਰ ਹੀ ਨਹੀਂ ਸੀ ਜਾਂਦਾ, ਨਹੀਂ ਸੀ ਜਾਂਦਾ।
ਇੱਕ ਹੋਰ ਵੀ
ਤੇ ਇਸ ਕਰਕੇ ਜਿਹੜਾ ਤੁਸੀਂ ਖਾਲਸਾ ਰਾਜ ਕਰੀਓ, ਇਹ ਕਿਹੜਾ ਕੋਈ ਅਨੋਖੀ ਗੱਲ ਹੈ? ਹੁਣ ਤੁਸੀਂ ਦੋਹਰਾ ਰੋਜ਼ ਨਹੀਂ ਪੜ੍ਹੇਗਾ? ਜਦੋਂ ਅਰਦਾਸ ਰੋਜ਼ ਹੁੰਦੀ ਹੈ, ਦੋਹਰਾ ਕੀ ਪੜ੍ਹਦਾ? ਰਾਜ ਕਰੇਗਾ ਖਾਲਸਾ ਕੀ ਰਹੇ ਨਾ ਕੋਈ। ਖਾਲਸਾ ਰਾਜ ਦੀ ਤਾਂ ਗੱਲ ਹੈ। ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਝੂਲ ਤੇ ਨਿਸ਼ਾਨਾਂ ਦੀ ਗੱਲ ਕੀਤੀ ਹੈ, ਹਲੀਮੀ ਰਾਜ ਦੀ ਗੱਲ ਕੀਤੀ ਹੈ ਗੁਰੂ ਗ੍ਰੰਥ ਸਾਹਿਬ 'ਚ, ਬੇਗਮਪੁਰਾ ਦੀ ਗੱਲ ਕੀਤੀ ਹੈ ਗੁਰੂ ਸਾਹਿਬ ਨੇ। ਜੇ ਜੀਵੇ ਪੱਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਤੇ ਤੁਸੀਂ ਫਿਰ ਦੱਸੋ ਬਈ ਪਹਿਲੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਆਏ, ਉਹਨਾਂ ਨੇ ਬਾਬਰ ਨੂੰ ਜਾਬਰ ਕਿਹਾ, ਜੇਲ੍ਹ 'ਚ ਗਏ, ਚੱਕੀ ਪੀਸੀ ਤੇ ਰਿਹਾ ਉਹਨੂੰ ਕਿਹਨੇ ਕੀਤਾ? ਬਾਬਰ ਨੇ। ਤੇ ਗੁਰੂ ਸਾਹਿਬ ਨੇ ਇਹ ਤਾਂ ਨਹੀਂ ਕਿਹਾ ਬਾਬਰ ਤੂੰ ਜਾਬਰ ਨਹੀਂ, ਕਿ ਬਾਬਰ ਜਾਬਰ, ਉਹ ਬਾਬਰ ਨਾਲ ਨਹੀਂ ਗਏ। ਦੂਜੇ ਪਾਤਸ਼ਾਹ ਆਏ, ਉਹਨਾਂ ਨੇ ਗੁਰਮੁਖੀ ਲਿਪੀ ਦਿੱਤੀ। ਤੀਜੇ ਪਾਤਸ਼ਾਹ ਆਏ, ਉਹਨਾਂ ਨੇ ਸੰਗਤ ਤੇ ਪੰਗਤ ਦੇਤੀ, ਘੁੰਡ ਚਕਾਤਾ ਤੇ ਸਤੀ ਪ੍ਰਥਾ ਖਤਮ ਕਰਤੀ, ਬੀਬੀਆਂ ਬਰਾਬਰ ਹੋ ਗਏ। ਚੌਥੇ ਪਾਤਸ਼ਾਹ ਆਏ, ਉਹਨਾਂ ਨੇ ਤੁੰਗਾਂ ਦੇ ਸਰਦਾਰਾਂ ਦੀ ਜਗ੍ਹਾ ਮੁੱਲ ਲੈ ਕੇ ਉਹਦਾ ਨਾਂ ਰੱਖਤਾ ਗੁਰੂ ਕਾ ਚੱਕ। ਗੁਰੂ ਦਾ ਅਮਰਦਾਸ ਜਦੋਂ ਥੋੜ੍ਹੇ ਜਿਹੇ ਅਵਸਥਾ 'ਚ ਹੋ ਗਏ, ਉਹਦਾ ਜੋਤ ਜਗਾਉਣੀ ਗੁਰੂ ਰਾਮਦਾਸਪੁਰੀ। 1588 'ਚ ਨੀਂਹ ਪੱਥਰ ਰੱਖ ਕੇ ਮੀਆਂ ਮੀਰ ਤੋਂ ਅੰਮ੍ਰਿਤਸਰ ਸਿਫੀ ਦਾ ਘਰ। 1604 ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਕੇ ਤੇ ਉਹਨਾਂ ਨੇ ਕਿਹਾ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਤਾ। ਪੰਜਵੇਂ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾਤਾ। ਮੀਰੀ ਉਹਨਾਂ ਨੇ ਕਿਹਾ ਤੇਰਾ ਭਾਣਾ ਮੀਠਾ ਲੱਗੇ, ਕੱਲੀ ਭਗਤੀ ਸੀ। ਉਸ ਤੋਂ ਬਾਅਦ ਜਹਾਂਗੀਰ ਨੂੰ ਚੈਲੰਜ ਕਰਤਾ ਛੇਵੇਂ ਪਾਤਸ਼ਾਹ ਨੇ। 1608 ਚ ਅਕਾਲ ਤਖਤ ਦੀ ਸਿਰਜਣਾ ਕੀਤੀ। ਉਹ ਮੀਰੀ ਪੀਰੀ ਰਾਜ ਤੇ ਉਹਦੀ ਗੱਲ ਕਰਤੀ। ਜਦੋਂ ਗੁਰੂ ਸਾਹਿਬ ਨੇ, ਛੇਵੇਂ ਪਾਤਸ਼ਾਹ ਹਰਗੋਬਿੰਦ ਪਾਤਸ਼ਾਹ ਨੇ ਮੀਰੀ ਪੀਰੀ ਦੀ ਗੱਲ ਕੀਤੀ ਹੈ, ਧਰਮ ਤੇ ਰਾਜ ਦੇ ਨਿਸ਼ਾਨ ਸਾਹਿਬ ਲੱਗੇ ਹੈ। ਇੱਧਰਲਾ ਨਿਸ਼ਾਨ ਸਾਹਿਬ ਹੈਗਾ ਹਰਿਮੰਦਰ ਸਾਹਿਬ ਵਾਲਾ, ਧਰਮ ਵੱਡਾ, ਇੱਧਰ ਅਕਾਲ ਤਖਤ ਸਾਹਿਬ। ਅਕਾਲ ਤਖਤ ਦੀ ਸਿਰਜਣਾ ਕਿਉਂ? ਕਿਤੇ ਹੋਰ ਵੀ ਹੋ ਸਕਦਾ ਸੀ। ਧਰਮ ਹਰਿਮੰਦਰ ਸਾਹਿਬ ਤੋਂ ਵੱਡੀ ਕੋਈ ਹੋਰ ਜਗ੍ਹਾ ਤਾਂ ਨਹੀਂ ਧਾਰਮਿਕ ਸਿੱਖ ਕੌਮ ਦਾ, ਸਿੱਖੀ ਦਾ ਧੁਰਾ ਨਾ। ਤੇ ਫਿਰ ਅਕਾਲ ਤਖਤ ਦੀ ਕਿਉਂ ਸਿਰਜਣ ਕੀਤੀ? ਦੋਨੇ ਵਿੱਚ ਵੀ ਇਹ ਦੋਨੇ ਨਿਸ਼ਾਨ ਸਾਹਿਬ ਐਂ ਜੋੜਤੇ।
ਧਰਮ ਵਾਲਾ ਛੋਟਾ, ਮੀਰੀ ਤੇ ਪੀਰੀ, ਧਰਮ ਤੇ ਸਿਆਸਤ ਇਕੱਠਾ ਕਰਤਾ। ਤੇ ਉਹੇ ਸੋਚ ਨੂੰ ਲੈ ਕੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਬੜੀ ਵੱਡੀ ਲੜਾਈ ਲੜੀ ਹੈ। ਉਸੇ ਨੂੰ ਅਸੀਂ ਸਾਰੇ ਲੜ ਰਹੇ ਹਾਂ, ਤੁਸੀਂ ਵੀ ਲੜ ਰਹੇ ਹੋ, ਤੁਸੀਂ ਵੀ ਇਹੋ ਜਿਹੀਆਂ ਗੱਲਾਂ ਟੀਵੀ ਕੌਮ ਨੂੰ ਗਾਈਡਲਾਈਨ ਦਿੰਦੇ ਰਹੇ। ਤੇ ਇਸ ਕਰਕੇ ਉਹਨਾਂ ਨੇ ਜਿਹੜੀ ਰਾਜ ਕਰੇਗਾ ਖਾਲਸਾ ਦਾ ਕਨਸੈਪਟ ਦਿੱਤਾ, ਉਹ ਗੁਰੂ ਸਿਧਾਂਤ ਦੇ ਮੁਤਾਬਕ ਦਿੱਤਾ। ਤੇ ਇੱਕ ਦਿਨ ਖਾਲਸੇ ਦਾ ਰਾਜ ਸਾਰੇ ਦੁਨੀਆ ਤੇ ਹੋਣਾ ਚਾਹੀਦਾ ਤੇ ਹੋਊਗਾ। ਇਹ ਰਾਜ ਤੋਂ ਘਬਰਾਉਣਾ ਕਿਉਂ ਨਹੀਂ ਚਾਹੀਦਾ? ਕਿ ਕਿਉਂ ਘਬਰਾਉਣੇ ਹੋ? ਰਾਜ ਬਾਬਾ ਬੰਦਾ ਸਿੰਘ ਬਹਾਦਰ ਨੇ ਰਾਜ ਕੀਤਾ, ਜ਼ਮੀਨਾਂ ਦੇ ਮਾਲਕ ਬਣਾਤਾ ਬਾਦਸ਼ਾਹੀ 'ਚ। ਦੂਜਾ ਮਹਾ ਰਾਜ ਸਰਦਾਰ ਬਘੇਲ ਸਿੰਘ ਦਾ ਆ ਗਿਆ ਤੇ ਉਹ ਗੁਰੂ ਘਰ ਜਿਹੜੇ ਸਾਰੇ ਗੁਰੂ ਦੇ ਨਾਂ ਹੋ ਗਏ। ਤੇ ਉਦੋਂ ਬਾਅਦ ਪਾਰਲੀਮੈਂਟ ਵਾਲੀ ਜਗ੍ਹਾ ਜਿਹੜੀ ਉਹਦੇ ਵੱਟੇ 350 ਕਿੱਲਾ ਹਰਿਆਣਾ ਜਿੱਦਾਂ ਸਾਨੂੰ ਅਜੇ ਕਬਜ਼ਾ ਨਹੀਂ ਦਿੱਤਾ, ਉਹ ਲੈਣ ਵਾਲਾ ਪਿਆ, ਲਵਾਂਗੇ ਸਾਰੇ ਜਣੇ ਹੈਂ ਉਹ ਜਗ੍ਹਾ। ਤੇ ਤੀਜੀ ਬਾਦਸ਼ਾਹੀ ਆ ਗਈ ਹੈ ਆਪਣੀ ਮਹਾਰਾਜਾ ਰਣਜੀਤ ਸਿੰਘ ਦੀ। ਉਹਦੇ ਵਿੱਚ ਹਿੰਦੂ ਮੁਸਲਮਾਨ ਸਾਰੇ ਬਕਾਇਦਿਆਂ ਅਹੁਦਿਆਂ ਤੇ ਸੀ, ਨਾ ਮੰਦਰ ਢਹਿਆ, ਨਾ ਮਸਜਿਦ ਢਹੀ, ਨਾ ਗਿਰਜਾ ਘਰ ਢਹਿਆ। ਤੇ ਇਮਾਨਦਾਰੀ ਦਾ ਰਾਜ ਸੀਗਾ, ਨਾ ਚਿੱਟਾ ਵਿਕਦਾ ਸੀਗਾ ਤੇ ਨਾ ਕਿਸੇ ਨਾਲ ਜ਼ੁਲਮ ਹੁੰਦਾ ਸੀ, ਨਾ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ ਸੀ। ਫਾਂਸੀ ਉਹਨੂੰ ਮਿਲਦੀ ਜਿਹੜੀ ਬੀਬੀ ਦੀ ਇੱਜ਼ਤ ਉਹਨਾਂ ਤੋਂ। ਜਿਸ ਤਰੀਕੇ ਉਹਨੇ ਸਹੁੰ ਚੱਕ ਲਈ ਤੇ ਜਿੱਤ ਗਿਆ, ਮੇਰੇ ਆ ਕੇ ਜਲਦੀ ਜਲਦੀ ਸਾਡੇ ਕੋਲੇ ਆ ਜਾਊਗਾ। ਮੈਂ ਤੁਹਾਨੂੰ ਅੱਜ ਕਹਿ ਚੱਲਿਆ, ਆਊਗਾ। ਇੰਡੀਅਨ ਸਟੇਟ ਨੂੰ ਛੱਡਣਾ ਹੀ ਪੈਣਾ, ਕੌਮਾਂਤਰੀ ਦਬਾਅ ਪੈ ਰਿਹਾ, ਇਹ ਬਿਲਕੁਲ ਆਊਗਾ, ਆਊਗਾ। ਤੇ ਬਾਕੀ ਇਲਜ਼ਾਮ ਤਰਾਸ਼ੀ ਦਾ ਭਾਈ ਲਾਈ ਜਾਂਦੇ ਆ, ਲਾਈ ਜਾਂਦੇ ਆ। ਯੋਧਾ ਬੰਦਾ, ਜਰਨੈਲ ਬੰਦਾ, ਕੌਮ ਦੀ ਉਹ ਗੱਲ ਕਰੂਗਾ। ਅਸੀਂ ਵੀ ਕਰ ਰਹੇ ਹਾਂ, ਲਗਾਤਾਰ ਕੌਮ ਦੀ ਕਰ ਰਹੇ ਹਾਂ। ਤੁਹਾਨੂੰ ਮੈਂ ਕਿਹਾ ਸੀ ਨਾ, ਮੈਂ ਵੀ ਖੜਾ ਸੀ, ਮੈਂ ਵੀ ਹਰਕਿਆ ਨਾ ਜੋ ਪੰਥ ਨੂੰ ਚਾਹਿਆ। ਹੁਣ ਤੁਸੀਂ ਵੇਖੋ, ਭਗਵੰਤ ਮਾਨ ਸੀ, ਭਗਵੰਤ ਮਾਨ ਨੇ ਜਦੋਂ ਅੰਦਰ ਕੀਤਾ ਸੀ ਗੈਰ ਕਾਨੂੰਨੀ, ਉਹਦੇ ਕਿੰਨੇ ਐਮਐਲਏ ਸੀ? 92, 92 ਐਮਐਲਏ ਸੀ। ਤੇ ਹੁਣ ਜਦੋਂ ਐਮਪੀ ਜਿੱਤੇ ਆ, ਸਾਡੇ ਜ਼ੀਰੋ ਸੀ, ਠੀਕ ਹੈ। ਹੁਣ ਭਗਵੰਤ ਮਾਨ ਦੇ 3 ਐਮਪੀ ਜਿੱਤੇ ਤੇ 3 ਨਾ 27 ਐਮਐਲਏ ਜਿੱਤੇ, ਠੀਕ। ਤੇ ਹੁਣ ਸਾਡੇ ਪੰਥ ਤੇ ਕੌਮ ਦੇ ਕਿੰਨੇ ਜਿੱਤੇ? 2 ਜਿੱਤੇ, ਸਾਡੇ 18 ਜਿੱਤੇ। ਜਿਹਦੇ 0 ਸੀ ਉਹਦੇ 18 ਬਣ ਗਏ, ਜਿਹਦੇ 92 ਸੀ ਤੇ ਉਹਦੇ 27 ਰਹਿ ਗਏ। ਹੁਣ ਜੇ ਕੌਮ 0 ਵਾਲਿਆਂ ਨੂੰ 27 ਤੇ ਲਿਆ ਸਕਦੀ ਹੈ, 92 ਵਾਲਿਆਂ ਨੂੰ 0 ਵਾਲੇ ਨੂੰ 18 ਤੇ ਲਿਆ ਸਕਦੀ ਹੈ ਤੇ 92 ਵਾਲਿਆਂ ਨੂੰ 27 ਤੇ ਲਿਆ ਸਕਦੀ ਹੈ, ਤੇ ਫਿਰ 2027 ਚ ਸਾਰੇ ਇਕੱਠੇ ਸਰਕਾਰੀ ਖਾਲਸਾ ਤਾਂ ਬਣੂਗੀ। ਫਿਰ ਲੈ ਲਾਂਗੇ ਹਿਸਾਬ ਕਿਤਾਬ, ਪੁੱਛ ਲਾਂਗੇ ਐਨਐਸ ਵਾਲਿਆਂ ਨੂੰ ਵੀ ਜਮਹੂਰੀ ਢੰਗ ਨਾਲ ਕਿਵੇਂ ਲੱਗਦੀ ਹੈ। ਸਾਨੂੰ ਕਿਹੜਾ ਕਾਨੂੰਨ ਨਹੀਂ ਆਉਂਦਾ, 3 ਵਾਰੀ ਬਾਦਸ਼ਾਹੀ ਕੀਤੀ ਹੈ, ਸਾਨੂੰ ਵੀ ਪੂਰਾ ਰਾਜ ਕਰਨਾ ਆਉਂਦਾ।